ਤੁਹਾਡੇ ਸਾਰਿਆਂ ਵਾਸਤੇ ਸੁਨਹਿਰੀ ਮੌਕਾ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇਹੋ ਜਿਹਾ ਮੌਕਾ ਬਾਰ-ਬਾਰ ਨਹੀਂ ਮਿਲਦਾ ਹੁੰਦਾ। ਇੱਕ ਤਾਂ ਆਪਾਂ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ, ਕੁੱਲ 55,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਬਾਹਰ ਗਈ ਮਾਲਕ ਦਾ ਬੁਲਟ ਲੈ ਕੇ ਪਹੁੰਚੇ ਹਾਂ, ਰੇਟ ਮਿਲ ਜੂਗਾ ਜੀ ਇੱਕ ਮੋਟਰਸਾਈਕਲ ਦਾ ਤੁਹਾਨੂੰ 12,000 ਰੁਪਇਆ। ਤੇ ਸਾਰਾ ਕੁਝ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਇਕੱਠਾ ਕਰਕੇ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਜੀ। ਸਕੋਰਪੀਓ ਗੱਡੀ ਲੈ ਕੇ ਪਹੁੰਚੇ ਹਾਂ ਜੀ, ਰੇਟ ਮਿਲ ਜੂਗਾ ਕੁੱਲ 1,30,000 ਰੁਪਿਆ। ਜਿਨ੍ਹਾਂ ਨੂੰ ਸਕੋਰਪੀਓ ਗੱਡੀ ਸੋਹਣੀ ਲੱਗਦੀ ਹੈ, ਵਧੀਆ ਲੱਗਦੀ ਹੈ ਤੇ ਜਿਨ੍ਹਾਂ ਦਾ ਬਜਟ ਘੱਟ ਹੈ ਜੀ, ਉਹਨਾਂ ਵਾਸਤੇ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ। ਇਹ ਸਕੋਰਪੀਓ ਗੱਡੀ ਲੈ ਕੇ ਪਹੁੰਚੇ ਹਾਂ ਜੀ। ਦੇਖੋ ਤੁਸੀਂ, 1,30,000 ਰੁਪਿਆ ਰੇਟ ਕਿੰਨਾ ਕੁ ਹੁੰਦਾ। ਇੰਨੇ ਦੇ ਵਿੱਚ ਤਾਂ ਆਲਟੋ ਗੱਡੀ ਵੀ ਨਹੀਂ ਆਉਂਦੀ ਜੇ ਉੱਚੇ ਮਾਡਲ ਦੀ ਲੈਣੀ ਹੋਵੇ। ਤੇ ਆਪਾਂ ਲੈ ਕੇ ਪਹੁੰਚੇ, ਮਾਡਲ ਤਾਂ 5 ਜੀ, ਪਰ ਗੱਡੀ ਦੀ ਕੰਡੀਸ਼ਨ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਵਧੀਆ ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। 5 ਮਾਡਲ ਹੈ ਜੀ ਤੇ ਸਕੋਰਪੀਓ ਗੱਡੀ ਆ, ਰਾਮਪੁਰਾ ਫੂਲ ਮਾਲਕ ਦਾ ਏਰੀਆ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਕਿਸੇ ਨੂੰ ਵੀ ਪਸੰਦ ਆਈ ਹੈ, ਮਾਲਕ ਦੇ ਘਰੇ ਜਾਓ, ਸਟਾਰਟ ਕਰੋ, ਤੋਰੋ ਤੇ ਟਰਾਈ ਲਓ। ਜਦੋਂ ਪੂਰੀ ਤਸੱਲੀ ਹੋ ਗਈ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਿਓ ਮਾਲਕ ਨਾਲ। ਮਾਲਕ ਦਾ ਮੋਬਾਈਲ ਨੰਬਰ 9815133816। ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਇੱਕ ਆਪਾਂ ਸਵਿਫਟ ਟੌਪ ਮਾਡਲ ZDI ਗੱਡੀ ਲੈ ਕੇ ਪਹੁੰਚੇ ਹਾਂ ਜੀ, ABS ਬ੍ਰੇਕਾਂ 'ਚ। ਤੇ ਮਾਡਲ ਦੀ ਗੱਲ ਕਰੀਏ, 2013 ਮਾਡਲ ਮਾਲਕ ਨੇ ਗੱਡੀ ਦੱਸੀ ਆ, ਫਿਰੋਜ਼ਪੁਰ ਖੜੀ ਆ, ਸੈਕਿੰਡ ਓਨਰ ਗੱਡੀ ਆ ਜੀ। ਤੇ ਵੀਡੀਓ ਤੁਸੀਂ ਦੇਖ ਰਹੇ ਹੋ, ਵਧੀਆ ਇਹਨਾਂ ਨੇ ਸੋਹਣੀ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਆ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾਓ ਛੇਤੀ ਤੋਂ ਛੇਤੀ, ਕਿਸੇ ਨੇ ਖਰੀਦਣੀ ਆ ਛੇਤੀ ਜਾਓ ਜੀ, ਦੇਖੋ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਜਿਹੜੀ ਡਿਮਾਂਡ ਆਪਣੇ ਕੋਲੇ ਇੱਕ ਵਾਰੇ ਪਹੁੰਚੀ ਹੈ, 430 ਮਾਲਕ ਨੇ ਕਹੀ ਆ। ਤੇ ਮਾਲਕ ਕਹਿੰਦੇ ਸੀਗੇ ਵੀ ਰੇਟ ਕਰ ਲਾਂਗੇ ਮੌਕੇ ਤੇ, ਡਿਸਕਾਊਂਟ ਹੋ ਜਾਊਗਾ। ਸੈਕਿੰਡ ਓਨਰ ਗੱਡੀ ਆ, 430 ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਫਿਰੋਜ਼ਪੁਰ। ਗੱਡੀ ਦੀ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਮਾਲਕ ਦਾ ਮੋਬਾਈਲ ਨੰਬਰ 9501896214, ਇਹ ਮਾਲਕ ਦਾ ਨੰਬਰ ਹੈ, ਤੁਸੀਂ ਗੱਲ ਕਰ ਸਕਦੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਉੱਤੇ ਪੂਰੀ ਵੀਡੀਓ 'ਚ ਆਪਣਾ WhatsApp number ਲਿਖਿਆ ਰਹਿੰਦਾ ਜੀ।
ਹੁਣ ਆਪਾਂ ਤੁਹਾਡੇ ਖਾਤਰ ਇੱਕ ਏਸੈਂਟ ਗੱਡੀ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਚੈੱਕ ਕਰੋ, ਬਹੁਤ ਸ਼ੌਂਕ ਨਾਲ ਗੱਡੀ ਮਾਲਕ ਨੇ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ ਜੀ, ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ। ਮਾਡਲ 5 ਹੈ, ਫਿਰ ਵੀ ਮਾਲਕ ਨੇ ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾ ਰੱਖਿਆ ਗੱਡੀ। ਤੁਸੀਂ ਚੈੱਕ ਕਰੋ ਜੀ, ਅਲਾਈ ਲੱਗੇ ਹੋਏ ਨੇ, ਰੰਗ ਦੇਖ ਲਓ, ਬੰਪਰ ਬੂੰਪਰ ਦੇਖ ਲਓ, ਅੰਦਰੋਂ ਸਾਰੀ ਅਸੈਸਰੀ ਪੂਰੀ ਕੰਪਲੀਟਡ ਹੈ। 26 ਤੱਕਰ ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ। VIP number ਦੇ ਨਾਲ ਆਪਾਂ ਨੂੰ ਗੱਡੀ ਮਿਲੂਗੀ ਇਹ। ਜਾ ਕੇ ਦੇਖਣੀ ਹੈ, ਤਰਨ ਤਾਰਨ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਜੀ, 1,15,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। 1.15 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਗੱਡੀ ਇਹ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਚਲਾ ਕੇ ਦੇਖਣਾ ਚਾਹੁੰਦਾ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ, ਪੂਰੀ ਤਸੱਲੀ ਕਰ ਸਕਦੇ ਹੋ ਜੀ। ਜਦੋਂ ਪੂਰੀ ਤਸੱਲੀ ਹੋ ਗਈ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤਰਨ ਤਾਰਨ ਇਹਨਾਂ ਦੇ ਘਰੇ ਤੁਸੀਂ ਵਗ ਜਾਓ ਤੇ ਮਾਲਕ ਨਾਲ ਨਾਲੇ ਤਾਂ ਬਹਿ ਕੇ ਗੱਲ ਹੋ ਜੂਗੀ, ਨਾਲੇ ਗੱਡੀ ਨੂੰ ਦੇਖ ਲਿਓ, ਨਾਲੇ ਤੋਰ ਕੇ ਦੇਖ ਲਿਓ, ਨਾਲੇ ਕਾਗਜ਼ ਪੱਤਰ ਦੇਖ ਲਿਓ। ਤੇ ਪਹਿਲਾਂ ਕੋਈ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ ਤਾਂ ਮਾਲਕ ਦਾ ਨੰਬਰ 95179 ਤੇ 17485, ਇਹ ਮਾਲਕ ਦਾ ਨੰਬਰ ਹੈ। ਗੱਲ ਤੁਹਾਡੀ ਮਾਲਕ ਨਾਲ ਸਿੱਧੀ ਹੋ ਜੂਗੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਬੁਲਟ ਪਹੁੰਚੇਗਾ। ਬੁਲਟ ਹੈ ਜੀ NRI ਮਾਲਕ ਦਾ, ਮਾਲਕ ਜਿਹੜੇ ਆਪ ਨੇ ਉਹ ਰਹਿੰਦੇ ਨੇ ਜੀ ਬਾਹਰ। ਜਮਾ ਨਵਾਂ ਬੁਲਟ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਤੇ ਏਰੀਆ ਦੀ ਗੱਲ ਕਰੀਏ ਤਾਂ ਬਲਾਚੌਰ ਮਾਲਕ ਦਾ ਏਰੀਆ, SBS ਨਗਰ ਇਹਨਾਂ ਨੂੰ ਲੱਗਦਾ। 2022 ਮਾਡਲ ਹੈ ਜੀ। ਡਿਮਾਂਡ ਦੀ ਆਪਾਂ ਗੱਲ ਕਰੀਏ, 2,05,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਜਮਾ ਨਵਾਂ ਜੀ ਤੇ ਚੱਲਿਆ ਕੁੱਲ 3771 ਕਿਲੋਮੀਟਰ ਹੈ, 3771 ਕਿਲੋਮੀਟਰ ਕੁੱਲ ਚੱਲਿਆ ਹੋਇਆ। ਬਾਕੀ ਇਹਨਾਂ ਨੇ ਮੀਟਰ ਦੀ ਫੋਟੋ ਵੀ ਖਿੱਚ ਕੇ ਪਾਈ ਹੈ ਤੇ ਆਸੇ ਪਾਸੋਂ ਵੀ ਤੇ ਸਾਈਡਾਂ ਚੋਂ ਚਾਰੇ ਪਾਸੋਂ ਦਿਖਾਈਆਂ ਸੀ। ਤੇ ਇਹਨਾਂ ਨੇ ਬਸ ਸ਼ੌਂਕ ਲਈ ਲੈਤਾ ਸੀਗਾ, ਉਹ ਤੋਂ ਬਾਅਦ ਮਾਲਕ ਬਾਹਰ ਵਗ ਗਈ ਤੇ ਹੁਣ ਐਵੇਂ ਹੀ ਖੜਾ ਗਾ। ਜਦੋਂ ਚਲਾਉਣਾ ਹੀ ਨਹੀਂ ਫਿਰ ਕੀ ਫਾਇਦਾ ਸੀ। ਤੇ ਮਾਲਕ ਕਹਿੰਦੇ ਆ ਵੀ ਖੜਾ ਖੜਾ ਖਰਾਬ ਹੀ ਹੋ ਜਾਣਾ, ਤਾਂ ਕਰਕੇ ਇਹਨਾਂ ਨੇ ਸੇਲ ਕਰਨਾ। ਮਾਲਕ ਆਪ ਹੁੰਦੇ ਫਿਰ ਤਾਂ ਕਾਹਤੋਂ ਵੇਚਣਾ ਸੀਗਾ, ਪਰ ਮਾਲਕ ਰਹਿੰਦੇ ਨੇ ਸੀ ਹੁਣ ਬਾਹਰ। ਤੇ ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ, ਰੇਟ ਮਾਲਕ ਨਾਲ ਤੁਸੀਂ ਆਪ ਕਰ ਸਕਦੇ ਹੋ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਹੀ ਦਿੱਤਾ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛ ਪੜਤਾਲ ਕਰਨੀ ਹੈ, ਤੁਸੀਂ ਜਾ ਕੇ ਦੇਖਣਾ ਹੈ, ਮਾਲਕ ਨਾਲ ਗੱਲ ਕਰ ਲਿਓ, ਪਹਿਲਾਂ ਫੋਨ ਕਰ ਲਿਓ, ਜਾ ਕੇ ਦੇਖ ਲਿਓ, ਗੱਲਬਾਤ ਪੂਰੀ ਆਪਦੀ ਕਰਕੇ ਉਹ ਤੋਂ ਬਾਅਦ ਜਾ ਕੇ ਦੇਖ ਕੇ ਪਰਖ ਪੜਤਾਲ ਕਰਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਹੁਣ ਮੈਨੂੰ ਦੱਸੋ ਤੁਸੀਂ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਤੇ ਵੀਡੀਓ ਖਤਮ ਨਹੀਂ ਹੋਈ ਜੀ, ਐਦਾਂ ਨਾ ਸਮਝੋ ਵੀਡੀਓ ਖਤਮ ਹੋ ਗਈ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ ਜੀ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਵੀਡੀਓ ਪਸੰਦ ਆਈ ਹੈ ਤੁਹਾਨੂੰ, ਵੀਡੀਓ ਵਧੀਆ ਲੱਗੀ ਹੈ, ਤਾਂ ਲਾਈਕ ਜ਼ਰੂਰ ਕਰ ਦਿਓ ਆਪਣੀ ਵੀਡੀਓ ਨੂੰ। ਥੱਲੇ ਇੱਕ ਲਾਈਕ ਦਾ ਬਟਨ ਤੁਹਾਨੂੰ ਮਿਲ ਗਿਆ ਹੋਊਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਜੇ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਜਿਹੜਾ ਉਹ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਤੇ ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਦੇ ਹਾਂ ਜੀ। ਡਿਸਕਵਰ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ। ਮਾਡਲ ਦੀ ਗੱਲ ਕਰੀਏ 2013 ਮਾਡਲ ਹੈ। ਡਿਮਾਂਡ ਦੀ ਗੱਲ ਕਰੀਏ 12,000 ਰੁਪਏ ਕੁੱਲ ਡਿਮਾਂਡ ਮਾਲਕ ਨੇ ਕੀਤੀ ਹੈ। ਫਿਰੋਜ਼ਪੁਰ ਖੜਾ ਹੈਗਾ। ਤੇ ਤੁਸੀਂ ਪਹਿਲਾਂ ਚੈੱਕ ਕਰੋ ਜੀ, ਬਹੁਤ ਵਧੀਆ ਆਪਾਂ ਤੁਹਾਡੇ ਖਾਤਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਡਿਸਕਵਰ ਮੋਟਰਸਾਈਕਲ ਹੈ, ਪੰਜਾਬ ਨੰਬਰ ਹੈ, ਸੋਹਣਾ ਗਾ। ਰੇਟ ਦੇਖ ਲਓ ਜੀ, 12,000 ਰੁਪਏ ਮਾਲਕ ਨੇ ਡਿਮਾਂਡ ਕੀਤੀ ਹੈ। 12,000 ਕਿੰਨਾ ਕੁ ਹੁੰਦਾ ਜੀ? ਬਾਕੀ ਤੁਸੀਂ ਦੇਖੋ ਤੇ ਕੋਈ ਗੱਲ ਕਰਨੀ ਆ ਓਨਰ ਨਾਲ, ਮਾਲਕ ਨਾਲ, ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, 98155 ਤੇ 52601, ਗੱਲ ਆਪ ਹੀ ਕਰ ਲਿਓ ਜੀ। ਹੁਣ ਆਪਾਂ ਅਲਟੋ ਗੱਡੀ ਦੀ ਗੱਲ ਕਰਾਂਗੇ। ਜਮਾਂ ਸਸਤੀ ਗੱਡੀ ਤੁਸੀਂ ਦੇਖੋ ਜੀ, ਸ਼ਾਇਦ ਪਹਿਲਾਂ ਵੀ ਤੁਸੀਂ ਦੇਖੀ ਹੋਵੇ, ਤੇ ਮਾਲਕ ਨੇ ਸੇਲ ਕਰਨੀ ਛੇਤੀ ਤੋਂ ਛੇਤੀ। ਰੇਟ ਜਮਾ ਘੱਟ ਮਾਲਕ ਨੇ ਮੰਗਿਆ, ਮਾਲਕ ਹੋਰ ਵੀ ਕਹਿੰਦੇ ਸੀ ਕਿ ਘੱਟ ਕਰ ਲਾਂਗੇ। 55,000 ਰੁਪਏ ਇੱਕ ਵਾਰੀ ਡਿਮਾਂਡ ਹੈ ਜੀ। ਤਿੰਨ ਮਾਡਲ ਹੈ, ਗੱਡੀ ਸੋਹਣੀ ਹੈ, ਹਰਿਆਣਾ ਨੰਬਰ ਹੈ ਜੀ। ਰੰਗ ਰੁੰਗ ਦੇਖ ਲਓ, ਮਾੜੇ ਮੋਟੇ ਸਕ੍ਰੈਚ ਵਗੈਰਾ ਉਹ ਤਾਂ ਵੱਖਰੀ ਗੱਲ ਹੈ ਜੀ, ਕਿਉਂਕਿ ਪੁਰਾਣੀ ਬਹੁਤ ਹੈ, ਤਿੰਨ ਮਾਡਲ ਗੱਡੀ ਹੈ। ਬਾਕੀ ਕੰਡੀਸ਼ਨ, ਇੰਜਨ ਗੇਅਰ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊ, 88728 50690। ਕੋਈ ਵੀ ਗੱਲ ਕਰਨੀ ਹੋਈ, ਗੱਲ ਤੁਸੀਂ ਬਹਿ ਕੇ ਕਰ ਲਿਓ ਤੇ ਜਾ ਕੇ ਦੇਖ ਕੇ ਰੇਟ ਮੁਕਾ ਲਿਓ ਤੇ ਖਰੀਦ ਸਕਦੇ ਹੋ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਵੀਡੀਓ ਕਿਵੇਂ ਦੀ ਲੱਗੀ। ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ। ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਆ, ਉੱਤੇ ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, 9465929488, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਕੋਠੀ ਘਰ ਮਕਾਨ ਦੇ ਨਾਲ ਜੀ।